ਜੈ ਭੀਮ, ਜੈ ਭਾਰਤ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਪਰਿਵਰਤਨ ਟੀਮ ਇਟਲੀ ਸਾਥੀਓ, ਅੱਜ ਫਿਰ ਇੱਕ ਵਾਰ ਸੋਢੀ ਰਾਣਾ ਜੀ ਨੂੰ ਫੇਸਬੁੱਕ ਲਾਈਵ ਤੇ ਲੈ ਕੇ ਆਈ ਹੈ। ਹਮੇਸ਼ਾ ਕਿਸੇ ਨਾ ਕਿਸੇ ਸਾਥੀ ਨੂੰ ਰੂਬਰੂ ਤੁਹਾਡੇ ਕਰਦੇ ਹਾਂ। ਔਰ ਸਤਿਕਾਰਯੋਗ ਸਾਥੀਓ, ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈ ਸਮਾਜ ਵਿੱਚ ਫੈਲੇ ਅੰਧ ਵਿਸ਼ਵਾਸ। ਸਮਾਜ ਦੇ ਵਿੱਚ ਫੈਲੇ ਅੰਧ ਵਿਸ਼ਵਾਸ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦਵਾਂ ਕਿ ਜਿਹੜੇ ਸੋਢੀ ਰਾਣਾ ਜੀ ਹਨ, ਪ੍ਰਗਤੀ ਕਲਾ ਕੇਂਦਰ ਦੇ ਐਕਟਰ ਔਰ ਡਾਇਰੈਕਟਰ ਹਨ, ਮੱਖਣ ਕ੍ਰਾਂਤੀ ਦੇ ਵੱਡੇ ਬ੍ਰਦਰ ਹਨ ਔਰ ਸਮਾਜ ਦੇ ਵਿੱਚ ਆਪਣੀ ਕਲਾ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ। ਸੋ ਸਾਥੀਓ, ਬਹੁਤ ਵੱਡਾ ਇਸ ਪਰਿਵਾਰ ਦਾ ਯੋਗਦਾਨ ਹੈ। ਰਾਣਾ ਜੀ, ਆਪ ਜੀ ਦਾ ਏਕ ਕਦਮ ਪਰਿਵਰਤਨ ਕੀ ਟੀਮ ਵੱਲੋਂ ਸਵਾਗਤ ਹੈ ਜੀ।
ਬਲਵਿੰਦਰ ਜੀ, ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਂਦਾ ਜੀ। ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Thank you ਜੀ।
ਇਸ ਤੋਂ ਬਾਅਦ ਮੈਂ ਜਿਹੜਾ ਹੈ ਪਰਿਵਰਤਨ ਟੀਮ ਇਟਲੀ ਵਾਲਿਆਂ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਕ ਵਾਰ ਫੇਰ ਮੌਕਾ ਦਿੱਤਾ ਆਪਣੇ ਚੈਨਲ ਦੇ ਰਾਹੀਂ ਆਪਣੇ ਪਿਆਰੇ ਲੋਕਾਂ ਨਾਲ ਰੂਬਰੂ ਹੋਣ ਦਾ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਸਾਧੂਵਾਦ।
ਬਹੁਤ ਬਹੁਤ ਧੰਨਵਾਦ ਰਾਣਾ ਸਾਹਿਬ। ਰਾਣਾ ਜੀ, ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈਗਾ ਸਮਾਜ ਵਿੱਚ ਫੈਲੇ ਅੰਧ ਵਿਸ਼ਵਾਸ। ਅੰਧ ਵਿਸ਼ਵਾਸ ਵੀ ਕਈ ਤਰ੍ਹਾਂ ਦੇ ਆ। ਸਮਾਜ ਵਿੱਚ ਕਿਸ ਤਰ੍ਹਾਂ ਦੇ ਅੰਧ ਵਿਸ਼ਵਾਸ ਅੰਧ ਵਿਸ਼ਵਾਸਾਂ ਨੂੰ ਤੁਸੀਂ ਦੇਖ ਰਹੇ ਹੋ?
ਦੇਖੋ ਬਲਵਿੰਦਰ ਜੀ, ਜਿਹੜਾ ਭਾਰਤੀ ਸੰਦਰਭ ਵਿੱਚ ਦੇਖੀਏ ਤਾਂ ਇਹ ਨਾ ਅੰਧ ਵਿਸ਼ਵਾਸਾਂ ਦੇ ਜਿਹੜੇ ਜਨਮਦਾਤਾ ਆ ਇਹ ਵੱਡੀ ਪੱਧਰ ਤੇ ਮਨੂਵਾਦੀ ਲੋਕ ਹੈ ਉਹਨਾਂ ਦੇ ਧਾਰਮਿਕ ਗ੍ਰੰਥਾਂ ਨੇ, ਉਹਨਾਂ ਦੀਆਂ ਸਿਮਰਤੀਆਂ, ਉਹਨਾਂ ਦੇ ਪੁਰਾਣਾਂ ਨੇ ਉਹ ਮਤਲਬ ਜਿਹੜੇ ਆ ਜਿਹੜੇ ਇਸ ਤਰ੍ਹਾਂ ਦੇ ਵਹਿਮ ਭਰਮ ਜਿਹੜੇ ਆ ਸਮਾਜ ਦੇ ਵਿੱਚ ਫੈਲਾਏ, ਜਿਨ੍ਹਾਂ ਦਾ ਨਾ ਕੋਈ ਸਿਰ ਨਾ ਕੋਈ ਪੈਰ।
ਜੀ ਜੀ, ਜੀ। ਜੀ
ਮੈਂ ਹੁਣ ਦੱਸ ਦਿਆਂ ਕਿ ਅੱਜ ਕੱਲ ਜਿਹੜਾ ਆ ਇੱਥੇ ਪੰਜਾਬ ਦੇ ਵਿੱਚ ਬਹੁਤ ਮੌਸਮ ਜਿਹੜਾ ਆ ਸਾਡੇ, ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਸਖਤ ਹੈ, ਬਹੁਤ ਗਰਮੀ ਹੈ, ਬਹੁਤ ਹੁਮਸ ਭਰਿਆ ਜਿਹੜਾ ਆ ਉਹ ਮੌਸਮ ਬਣਿਆ ਹੋਇਆ, ਮੀਂਹ ਨਹੀਂ ਪੈ ਰਿਹਾ।
ਜੀ ਜੀ ਜੀ
ਤੇ ਮੈਂ ਕਿਸੇ ਸਾਥੀ ਨਾਲ ਇਦਾਂ ਹੀ ਪਿੰਡ ਦੇ ਸਾਥੀ ਨਾਲ ਗੱਲ ਕੀਤੀ ਕਿ ਬਈ ਮੀਂਹ ਨਹੀਂ ਪੈ ਰਿਹਾ। ਉਹ ਕਹਿੰਦਾ ਲੈ ਮੀਂਹ ਕੀ ਪੈਣੇ ਆ, ਇੱਥੇ ਦਲੀਆ ਤਾਂ ਕੋਈ ਦਿੰਦਾ ਨਹੀਂ। ਹਾਂਜੀ, ਜਿੱਦਾਂ ਦਾ ਦੇ ਲੋਕ ਹੋਏ ਆ ਉਦਾਂ ਦਾ ਰੱਬ ਹੋਇਆ ਆ ਜੀ।
ਅੱਛਾ ਜੀ। ਜੀ ਜੀ।
ਮਤਲਬ ਭਾਵ ਆ ਕਿ ਮਤਲਬ ਜਿਹੜੀ ਆ ਇੱਥੇ ਦੁਨੀਆ ਕਿਤੇ ਨਾ ਕਿਤੇ ਪਹੁੰਚ ਗਈ। ਇੱਕੀਵੀਂ ਸਦੀ ਵਿੱਚ ਅਸੀਂ ਜਿਹੜੇ ਆ ਕਿਤੇ ਮੰਗਲ ਗ੍ਰਹਿ ਤੱਕ ਵੀ ਪਹੁੰਚ ਗਏ ਆ, ਪਰ ਸਾਡਾ ਸਮਾਜ ਅੱਜ ਵੀ ਉੱਥੇ ਇਹ ਆ ਕਿ ਮੀਂਹ ਜਿਹੜਾ ਆ ਕਿਤੇ ਦਲੀਆ ਪਾਉਣ ਨਾਲ ਜਾਂ ਗੁੱਡੀਆਂ ਫੂਕਣ ਨਾਲ ਜਿਹੜਾ ਆ, ਗੁੱਡੇ ਨਹੀਂ ਫੂਕਦੇ ਅਸੀਂ, ਗੁੱਡਿਆਂ ਤਾਂ ਸੰਭਾਲ ਸੰਭਾਲ ਰੱਖਦੇ ਆ ਨਾ, ਗੁੱਡੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਫੂਕਦੇ ਆ।
ਹਾਂਜੀ। ਬਿਲਕੁਲ।
ਅੱਜ ਵੀ ਸਾਡਾ ਸਮਾਜ ਇੱਥੇ ਆ। ਜੇ ਮੀਂਹ ਜ਼ਿਆਦਾ ਪੈ ਗਿਆ ਫੇਰ ਫੇਰ ਅੰਧ ਵਿਸ਼ਵਾਸ ਇੱਥੇ ਕੀ ਆ, ਤੁਸੀਂ ਦੇਖੋ ਵੀ ਫੇਰ ਜੀ ਕਹਿੰਦੇ ਜੀ ਉਹ ਉਹ ਡੱਡੂ ਡੱਡਣੀ ਦਾ ਜਿਹੜਾ ਆ ਵਿਆਹ ਕਰਦੇ ਹੋ। ਹਾਂਜੀ, ਮਤਲਬ ਇਦਾਂ ਦੇ ਅੰਧ ਵਿਸ਼ਵਾਸ। ਇਹ ਅੰਧ ਵਿਸ਼ਵਾਸ ਜਿਹੜੇ ਆ ਇਹ ਸਾਡੇ ਸਮਾਜ ਦੇ ਵਿੱਚ ਪੂਰੀ ਤਰ੍ਹਾਂ ਫੈਲੇ ਹੋਏ ਆ। ਕਿਉਂਕਿ ਉਹ ਕਿਉਂ ਫੈਲੇ ਆ? ਕਿਉਂਕਿ ਵਿਗਿਆਨਕ ਵਿਚਾਰਧਾਰਾ ਦੀ ਘਾਟ ਹੈ। ਵਿਗਿਆਨਕ ਤੌਰ ਤੇ ਅਸੀਂ ਨਹੀਂ ਸੋਚਦੇ।
ਬਿਲਕੁਲ ਬਿਲਕੁਲ।
ਜੀ
ਰਾਣਾ ਜੀ, ਜਿਹੜੇ ਜ਼ਿਆਦਾ ਹੜ੍ਹ ਆ ਜਾਂਦੇ ਆ ਨਾ, ਮੈਂ ਤੁਹਾਡੇ ਅਗਲੇ ਸਵਾਲ ਵੱਲ ਵੀ ਆਵਾਂਗਾ, ਮੈਂ ਹੀ ਵਿੱਚ ਥੋੜਾ ਤੁਹਾਡੇ ਵਿਚਾਰਾਂ ਦੇ ਨਾਲ ਆਪਣੀ ਸਾਂਝ ਪਾਉਣੀ ਚਾਹੁੰਦਾ। ਜਦੋਂ ਜ਼ਿਆਦਾ ਹੜ੍ਹ ਆ ਜਾਂਦੇ ਫੇਰ ਤਾਂ ਕਹਿੰਦੇ ਰੱਬ ਬਖਸ਼ੇ, ਹਨਾ, ਹੁਣ ਤਾਂ ਕਿਰਪਾ ਹੀ ਕਰੇ।
ਜੀ ਹਾਂ
ਹੁਣ ਸੋਚਣ ਵਾਲੀ ਗੱਲ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੱਤ ਜਿਹੜੇ ਡੈਮ ਆ ਉਹਨਾਂ ਦਾ ਨਿਰਮਾਣ ਕੀਤਾ ਸੀਗਾ, ਸੱਤ ਜਾਂ ਅੱਠ, ਤੇ ਬਿਹਾਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਹੜ੍ਹਾਂ ਦੇ ਕਾਰਨ ਲੋਕ ਲੱਖਾਂ ਦੇ ਹਿਸਾਬ ਨਾਲ ਮਰ ਗਏ ਸੀਗੇ ਤੇ ਬਾਬਾ ਸਾਹਿਬ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ। ਤੇ ਜਦੋਂ ਡੈਮ ਬਣਾਏ ਗਏ ਉਹ ਤੋਂ ਬਾਅਦ ਉਸ ਢੰਗ ਦੇ ਜਾਣੀ ਕਿ ਹੜ੍ਹ ਨਹੀਂ ਆਏ, ਕਿਉਂਕਿ ਪਾਣੀ ਦੀ ਸੰਭਾਲ ਹੋਈ ਵੀ ਪਾਣੀ ਨੂੰ ਕਿਸ ਤਰ੍ਹਾਂ ਵਰਤਣਾ। ਤਾਂ ਸੋਚਣ ਵਾਲੀ ਗੱਲ ਹੈਗੀ, ਜਿਹੜੇ ਭਾਰਤ ਦੇ ਲੋਕ ਆ ਹਜੇ ਦੇਖੋ ਕਿੱਥੇ ਤੱਕ ਉਹ ਪੜ੍ਹਦੇ ਨਹੀਂ ਹੈਗੇ ਵੀ ਜਿਹੜਾ ਮੀਂਹ ਪੈਂਦਾ ਇਹਨੂੰ ਸੰਭਾਲਿਆ ਵੀ ਜਾ ਸਕਦਾ, ਲੋਕਾਂ ਦੇ ਇਹ ਸਿੰਚਾਈ ਵਾਸਤੇ ਵੀ ਕੰਮ ਆ ਸਕਦਾ ਹੈਗਾ। ਤਾਂ ਅਸੀਂ ਵੀ ਰਾਣਾ ਜੀ ਕਿਸੇ ਟਾਈਮ ਮੈਂ ਵੀ ਅੰਧ ਵਿਸ਼ਵਾਸ ਵਿੱਚ ਫਸਿਆ ਸੀਗਾ। ਅਸੀਂ ਦੇਖਦੇ ਹੁੰਦੇ ਸੀ ਐਤਵਾਰ ਨੂੰ ਪਹਿਲਾਂ ਖੂਹ ਹੁੰਦੇ ਸੀ, ਖੂਹਾਂ ਦੇ ਉੱਪਰ ਸਾਡੇ ਜਿਹੜੇ ਬਜ਼ੁਰਗ ਆ ਦਲੀਆ ਦੇ ਕੇ ਆਉਂਦੇ ਹੁੰਦੇ ਸੀ ਖਵਾਜੇ ਦਾ, ਤੇ ਹੌਲੀ ਹੌਲੀ ਨਲਕਿਆਂ ਤੇ, ਜਾਣੀ ਕਿ ਇੰਨਾ ਦਲੀਆ ਦੇਣ ਦੇ ਬਾਵਜੂਦ ਵੀ ਜੇਠਾ ਐਤਵਾਰ ਜਿਹੜਾ ਮਹੀਨੇ ਦਾ ਹੁੰਦਾ, ਫਿਰ ਵੀ ਪਾਣੀ ਦੇਖ ਲਓ ਕਿੱਥੇ ਥੱਲੇ ਚੱਲ ਗਿਆ, ਪਾਣੀ ਦੀ ਕਿੰਨੀ ਘਾਟ ਆ ਗਈ। ਮੰਨ ਕਿ ਅੰਧ ਵਿਸ਼ਵਾਸ ਹੈਗਾ। ਤਾਂ ਜਿਹੜਾ ਹਰਬੰਸ ਸਿੰਘ ਜਗਾਧਰੀ ਵਾਲੇ ਆ, ਸਿੱਖਾਂ ਦੇ ਇੱਕ ਉਹ ਹੈਗੇ ਆ ਰਾਗੀ ਢਾਡੀ ਬਾਬਾ, ਤੇ ਜਦੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਜਿਹੜੀ ਲਹਿਰ ਚੱਲਦੀ ਸੀਗੀ ਤਾਂ ਉਸ ਵੇਲੇ ਉਸ ਬੰਦੇ ਨੇ ਬਹੁਤ ਅੰਧ ਵਿਸ਼ਵਾਸ ਫੈਲਾਇਆ ਵੀ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀਗਾ ਵੀ ਜਦੋਂ ਤੁਸੀਂ ਹੈ ਨਾ ਸਿਰ ਦੇ ਉੱਪਰ ਪਾਣੀ ਪਾਓਗੇ ਜਾਂ ਨਹਾਓਗੇ ਤਾਂ ਜਦੋਂ ਖਵਾਜੇ ਨੂੰ ਪਾਓਗੇ ਤਾਂ ਵਾਹਿਗੁਰੂ ਵਾਹਿਗੁਰੂ ਚੇਤੇ ਆਏਗਾ, ਇਹ ਖਵਾਜਾ ਵੀ ਨਾਲੇ ਚੱਲੇਗਾ, ਖਵਾਜਾ ਬੜਾ ਬਲਵਾਨ ਹੈ। ਏਦਾਂ ਦੀਆਂ ਗੱਲਾਂ ਬਾਤਾਂ, ਮਤਲਬ ਕਿ ਪਾਣੀ ਨਹੀਂ ਸੰਭਾਲਿਆ ਹੈਗਾ। ਬਹੁਤ ਕਥਾ ਕਹਾਣੀਆਂ ਘੜ ਘੜ ਕੇ ਨਾ ਗੁਰਬਾਣੀ ਦੇ ਨਾਲ, ਜਾਣੀ ਕਿ ਜਿਹੜੀਆਂ ਕੋਈ ਮੇਲੇ ਨਹੀਂ ਖਾਂਦੀਆਂ, ਇਹਨਾਂ ਰਾਗੀਆਂ ਢਾਡੀਆਂ ਦੇ ਬਹੁਤ ਵੱਡਾ ਯੋਗਦਾਨ ਹੈ। ਮੈਂ ਅਗਲੇ ਸਵਾਲ ਵੱਲ ਆਉਣਾ ਹੈਗਾ ਜੀ, ਧਰਮ ਦੇ ਨਾਂ ਤੇ ਕਿਸ ਤਰ੍ਹਾਂ ਦੇ ਅੰਧ ਵਿਸ਼ਵਾਸ ਹੁੰਦੇ ਆ?
ਬਸ ਇਹ ਜਿਹੜੇ ਆ ਇਹ ਧਰਮ ਦੇ ਰਾਹੀਂ ਅੰਧ ਵਿਸ਼ਵਾਸ ਜ਼ਿਆਦਾ ਫੈਲਾਏ ਗਏ ਆ।
ਜੀ ਜੀ।
ਜਿਵੇਂ ਹੁਣ ਪਾਣੀ ਦੀ ਗੱਲ ਤੁਸੀਂ ਕੀਤੀ ਆ, ਇੱਥੇ ਦਲੀਏ ਨਹੀਂ ਦਿੰਦੇ ਸਿਰਫ ਸਾਡੇ ਲੋਕ, ਇਹ ਤਾਂ ਮਤਲਬ ਜਿਹੜਾ ਆ ਖਵਾਜੇ ਦੇ ਬੇੜੇ ਵੀ ਤਾਰਦੇ ਆ, ਕਾਗਜ਼ਾਂ ਦੇ ਬੇੜੇ ਬਣਾ ਬਣਾ ਕੇ ਕਹਿੰਦੇ ਬੇੜਾ ਤਰ ਗਿਆ।
ਜੀ। ਅੱਛਾ ਜੀ, ਅਜੇ ਵੀ ਹਟੇ ਨਹੀਂ ਜਾਣੀ।
ਅਸਲ ਵਿੱਚ ਅਸੀਂ ਸਟੇਜਾਂ ਦੇ ਉੱਤੇ ਲੋਕਾਂ, ਆਪਣੇ ਪਿਆਰੇ ਲੋਕਾਂ ਨੂੰ ਦੱਸਦੇ ਹਾਂ ਕਿ ਪੰਜਾਬੀਓ ਬੇੜਾ ਤੁਹਾਡਾ ਡੁੱਬ ਗਿਆ, ਤੁਸੀਂ ਕਾਗਜ਼ਾਂ ਦੇ ਬੇੜੇ ਤਾਰ ਕੇ ਭਰਮ ਜਿਹੜਾ ਆ ਭਰਮ ਵਿੱਚੋਂ ਕਿ ਬੇੜਾ ਤਰ ਗਿਆ, ਕਿਉਂਕਿ ਤੁਹਾਡਾ ਪਾਣੀ ਜਿਹੜਾ ਗੰਦਾ ਹੋ ਗਿਆ, ਹੋ ਗਿਆ ਨਹੀਂ, ਤੁਹਾਡਾ ਪਾਣੀ ਗੰਦਾ ਕਰ ਦਿੱਤਾ ਉਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੇ ਇਹਦੇ ਉੱਤੇ ਬਿਜ਼ਨਸ ਕਰਨਾ ਸੀ।
ਬਿਲਕੁਲ ਬਿਲਕੁਲ
ਪਹਿਲਾਂ ਉਹਨਾਂ ਨੇ ਪਾਣੀ ਗੰਦਾ ਕੀਤਾ, ਫਿਰ ਉਹਨਾਂ ਨੇ ਪਾਣੀ ਉੱਤੇ ਬਿਜ਼ਨਸ ਕੀਤਾ। ਅੱਜ ਸਭ ਤੋਂ ਵੱਡਾ ਕਾਰੋਬਾਰ ਜਿਹੜਾ ਆ ਉਹ ਪਾਣੀ ਦਾ ਆ।
ਬਿਲਕੁਲ।
ਤੇ ਇਹ ਕੁਝ ਮਾਹਰ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੀ ਅਗਲੀ ਲੜਾਈ ਜਿਹੜੀ ਆ ਹੋਏਗੀ ਉਹ ਪਾਣੀ ਪਾਣੀਆਂ ਤੇ ਲੜਾਈ ਹੋਊ।
ਜੀ ਜੀ ਜੀ।
ਤੀਸਰੀ ਸੰਸਾਰ ਜੰਗ ਜਿਹੜੀ ਉਹ ਪਾਣੀਆਂ ਲਈ ਲੱਗੇਗੀ।
ਜੀ ਜੀ ਜੀ। ਕਿਉਂਕਿ ਪਾਣੀ ਦੀ ਸੰਭਾਲ ਹੀ ਨਹੀਂ ਕੀਤੀ, ਬਾਦਲ ਸਰਕਾਰ ਆਈ, ਕੈਪਟਨ ਸਰਕਾਰ ਆਈ, ਹੁਣ ਉਹ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਿਨ ਭਰ ਰਾਤ ਮੀਂਹਾਂ ਦੇ ਵਿੱਚ ਵੀ, ਜਦੋਂ ਮੀਂਹ ਵੀ ਪੈਂਦੇ ਸੀਗੇ, ਜਦੋਂ ਆਪਾਂ ਪਿਛਲਾ ਸਮਾਂ ਦੇਖਦੇ ਹਾਂ ਨਾ ਸਰਕਾਰਾਂ ਦਾ, ਤਾਂ ਜਿਹੜੇ ਟਿਊਬਵੈੱਲ ਦਿਨ ਭਰ ਰਾਤ ਚੱਲੀ ਜਾਂਦੇ ਸੀਗੇ, ਕਿਉਂਕਿ ਕੁਦਰਤ ਦੇ ਨਾਲ ਇੱਕ ਕਿਸਮ ਦਾ ਜਾਣੀ ਕਿ ਖਿਲਵਾੜ ਹੀ ਸੀ। ਤਾਂ ਰਾਣਾ ਸਾਹਿਬ, ਮੇਰਾ ਜਿਹੜਾ ਅਗਲਾ ਸਵਾਲ ਹੈਗਾ, ਸੱਭਿਆਚਾਰਕ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਅੰਧ ਵਿਸ਼ਵਾਸ ਹੁੰਦੇ?
ਦੇਖੋ ਸੱਭਿਆਚਾਰ ਜਿਹੜੇ ਆ, ਸੱਭਿਆਚਾਰ ਜਿਹੜਾ ਉਹ ਸੰਭਾਲਣਾ ਹੁੰਦਾ ਲੇਖਕਾਂ ਨੇ, ਕਲਾਕਾਰਾਂ ਨੇ, ਬੁੱਧੀਜੀਵੀਆਂ ਨੇ, ਉਹਨਾਂ ਨੇ ਇਹਦੇ ਲਈ ਪ੍ਰਤੀ ਸੁਚੇਤ ਕਰਨਾ ਹੁੰਦਾ।
ਜੀ ਜੀ।
ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿਆਂਗਾ। ਅਸੀਂ ਇੱਕ ਥਾਂ ਪ੍ਰੋਗਰਾਮ ਕਰਨ ਚਲੇ ਗਏ ਤੇ ਇੱਕ ਗਾਇਕ ਸੀਗਾ, ਉਹਨੇ ਗਾਇਕ ਨੇ, ਹਾਂਜੀ ਗਾਇਕ ਜਿਹੜਾ ਸੀਗਾ ਉਹ ਉਹਦੇ ਪੇਟ 'ਚ ਦਰਦ ਹੋਣਾ ਸ਼ੁਰੂ ਹੋ ਗਿਆ।
ਜ਼ਰੂਰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅੰਬੇਡਕਰ ਅੰਬੇਡ ਅੰਬੇਡਕਰੀ ਗਾਇਕ, ਮਿਸ਼ਨਰੀ ਗਾਇਕ ਦੀ ਮੈਂ ਗੱਲ ਕਰ, ਉਹ ਪੇਟ 'ਚ ਦਰਦ ਹੋਣਾ ਸ਼ੁਰੂ ਹੋ ਗਿਆ ਤੇ ਉਹ ਲਿਟਣ ਲੱਗ ਪਿਆ ਪਿੱਛੇ ਜਿਹੜਾ ਕੈਬਨ ਸੀ, ਕਹਿੰਦਾ ਮੇਰੇ ਦਰਦ ਬਹੁਤ ਹੁੰਦਾ।
ਜੀ ਜੀ। ਜੀ।
ਮੈਂ ਮੱਖਣ ਕ੍ਰਾਂਤੀ ਨੂੰ ਕਿਹਾ, ਮੱਖਣ ਨੂੰ ਮੈਂ ਕਿਹਾ ਸਟੇਜ ਦੇ ਉੱਤੇ ਜਾ ਕੇ ਅਨਾਉਂਸ ਕਰ, ਕੋਈ ਜਿਹੜਾ ਹੈਗਾ ਪੰਡਾਲ ਦੇ ਵਿੱਚ ਕੋਈ ਡਾਕਟਰ ਹੈਗਾ ਤਾਂ ਉਹ ਆਣ ਕੇ ਦਵਾਈ ਦੇਵੇ, ਇਹਨੂੰ ਦੇਖੇ।
ਬਿਲਕੁਲ।
ਉਹ ਜਦੋਂ ਮੱਖਣ ਜਾਣ ਲੱਗਾ ਉਹਨੇ ਰੋਕ ਲਿਆ, ਕਹਿੰਦਾ ਮੱਖਣ ਰੁਕ। ਮੈਂ ਉਹਨੇ ਫੋਨ ਕੱਢਿਆ ਤੇ ਇੱਕ ਕਿਸੇ ਨੂੰ ਫੋਨ ਲਾ ਲਿਆ
ਜੀ।
ਤੇ ਫੋਨ ਦੇ ਉੱਤੇ ਉਹਨੇ ਫਾਂਡਾ ਕਰਾ ਲਿਆ, ਕਿਸੇ ਬਾਬੇ ਕੋਲੋਂ ਨਹੀਂ, ਬਾਬੀ ਕੋਲੋਂ, ਬਾਬੀ ਕੋਲੋਂ, ਕਿਸੇ ਕੋਲੋਂ।
ਅੱਛਾ ਜੀ। ਅੱਛਾ ਜੀ।
ਤੇ ਥੋੜੇ ਚਿਰ ਬਾਅਦ ਕਹਿੰਦਾ ਲੈ ਹੁਣ ਮੈਂ ਠੀਕ ਹਾਂ।
ਅੱਛਾ ਚਲੋ ਜੀ, ਉਹ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਕੋਰੀਓਗ੍ਰਾਫੀ ਕੀਤੀ ਤੇ ਉਹਨੇ ਕੋਈ ਗੀਤ ਗਾਏ, ਗਾ ਕੇ ਫੇਰ ਕੈਬਨ ਚ ਆ ਗਿਆ।
ਯਾਨੀ ਕਿ ਇਸ ਤਰ੍ਹਾਂ ਦੇ ਵੀ ਮੁਜਰੀ ਹੈਗੇ ਆ।
ਕਹਿੰਦਾ ਯਾਰ ਹੁਣ ਮੇਰੇ ਕੱਛਾਂ ਦੀਆਂ ਕਸ਼ਰਾਲੀਆਂ ਬਹੁਤ ਦੁਖਣ ਲੱਗ ਪਈਆਂ। ਮੈਂ ਕਿਹਾ ਵੀ ਤੈਂ ਅੱਗੇ ਫਾਂਡਾ ਤਾਂ ਕਰਾਇਆ ਸੀ ਹੈਂ, ਤੇ ਕਸ਼ਰਾਲੀਆਂ ਤਾਂ ਦੁਖਣੀਆਂ ਨਹੀਂ ਚਾਹੀਦੀਆਂ।
ਹਾਂਜੀ।
ਕਹਿੰਦਾ ਨਹੀਂ ਨਹੀਂ, ਉਹ ਬਾਬੀ ਨੇ ਕਿਹਾ ਵੀ ਜਿੱਥੇ ਤੇਰੇ ਦਰਦ ਹੁੰਦਾ ਤੇ ਤੂੰ ਉੱਥੇ ਹੱਥ ਰੱਖ ਲਾ ਤੇ ਮੈਂ ਫੋਨ ਤੇ ਫਾਂਡਾ ਕਰ ਦਿੰਦੀ ਆ।
ਹੂੰ।
ਤੇ ਕਹਿੰਦਾ ਮੈਂ ਫਿਰ ਪੇਟ ਤੇ ਹੱਥ ਰੱਖਿਆ ਸੀ, ਕੱਛਾਂ ਤੇ ਥੋੜ੍ਹਾ ਹੱਥ ਰੱਖਿਆ ਸੀ। ਮੈਂ ਕਿਹਾ ਹੁਣ ਏਦਾਂ ਕਰ ਵੀ ਕੱਛ ਤੇ ਕੱਛਾਂ ਤੇ ਹੱਥ ਰੱਖ ਕੇ ਫਾਂਡਾ ਕਰਾ ਲਾ, ਹੈਨਾ। ਇਹ ਹਾਲ ਹੈ। ਇੱਕ ਇੱਕ ਗਾਇਕ ਨੂੰ ਅਸੀਂ ਕਿਹਾ ਵੀ ਤੂੰ ਏਦਾਂ ਕਰ, ਆਹ ਗੀਤ ਸਾਡਾ ਗਾ ਦੇ। ਕਹਿੰਦਾ ਜਾ ਭਰਾਵਾ, ਤੂੰ ਮੇਰਾ ਧੰਦਾ ਬੰਦ ਕਰਾਉਣਾ, ਪਹਿਲਾਂ ਤਾਂ ਮੇਰੇ ਢੋਲੀ ਨੇ ਢੋਲੇ ਨਹੀਂ ਵਜਾਉਣਾ, ਉਹਨੇ ਨੱਠ ਜਾਣਾ ਮੇਰੇ ਕੋ ਮੇਰੇ ਕੋਲੋਂ, ਹੈਂ।
ਅੱਛਾ ਜੀ।
ਕਹਿੰਦਾ ਉਹ ਹਰੇਕ ਸਾਲ ਬਾਬੇ ਤੇ ਜਾਂਦਾ, ਨੰਗੇ ਪੈਰੀ ਚੱਲੇ, ਹਾਂਜੀ। ਮਤਲਬ ਇਹ ਅੰਧ ਵਿਸ਼ਵਾਸ ਜਿਹੜਾ ਆ, ਇਹ ਸਾਡੇ ਕਲਾਕਾਰ ਫੈਲਾ ਰਹੇ ਆ।
ਜੀ। ਬਿਲਕੁਲ।
ਹੁਣ ਇੱਕ ਗੀਤ ਆ ਇੱਥੇ ਬੜਾ, ਸਾਡੇ ਪੰਜਾਬੀ ਸਾਡੀਆਂ ਕੁੜੀਆਂ ਬੇਟੀਆਂ ਬੜੀਆਂ ਉਹਦੇ ਤੇ ਨੱਚਦੀਆਂ, ਰਵਿਦਾਸ ਪਿਤਾ ਦੀਆਂ ਧੀਆਂ ਭੀਮ ਰਾਓ ਦੇ ਵਾਂਗਰ ਪੜਨਗੀਆਂ।
ਹਾਂਜੀ।
ਅਸੀਂ ਪੰਜਾਬੀ ਬੜੇ ਹੁੱਬੀ ਜਾਂਦੇ ਆ, ਤਾੜੀਆਂ ਵੀ ਮਾਰੀ ਜਾਂਦੇ ਆ, ਬੱਲੇ ਬੱਲੇ ਕਰੀ ਜਾਂਦੇ ਆ, ਪਰ ਉਹਦੇ ਵਿੱਚ ਇੱਕ ਲਾਈਨ ਆਉਂਦੀ ਆ ਕਿ ਭਵ ਸਾਗਰ ਤਰਨਗੀਆਂ।
ਹਾਂਜੀ। ਜੀ ਜੀ। <laughs> ਕਿਹੜਾ ਭਵ ਸਾਗਰ ਜੀ?
ਮੈਂ ਇਹੀ ਸਵਾਲ ਮਤਲਬ ਸਟੇਜ ਤੇ ਪੁੱਛਦਾ, ਇਹ ਕਿਹੜਾ ਭਵ ਸਾਗਰ ਜੀ? ਇਹ ਤਾਂ ਮਤਲਬ ਜਿਹੜੀ ਬ੍ਰਾਹਮਣ ਦੀ ਫਿਲਾਸਫੀ ਆ ਕਿ ਮਰਨ ਤੋਂ ਬਾਅਦ ਆਤਮਾ ਨੂੰ ਭਵ ਸਾਗਰ ਪਾਰ ਕਰਕੇ ਸਵਰਗਾਂ 'ਚ ਜਾਣਾ ਪੈਂਦਾ, ਸੱਚਖੰਡ ਜਾਣਾ ਪੈਂਦਾ।
ਜੀ ਜੀ ਜੀ। ਜੀ।
ਮਤਲਬ ਸਾਡੇ ਲੇਖਕ ਵੀ ਜਿਹੜੇ ਆ ਇਹ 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 ਇਹਨਾਂ ਗੱਲਾਂ ਨੂੰ ਧਿਆਨ 'ਚ ਨਹੀਂ ਰੱਖਦੇ, ਗਾਉਣ ਵਾਲੇ ਵੀ ਨਹੀਂ ਰੱਖਦੇ।
ਬਿਲਕੁਲ ਬਿਲਕੁਲ।
ਇਹਦਾ ਭਾਵ ਕੀ ਆ ਕਿ ਅਸੀਂ ਬੌਧਿਕ ਤੌਰ ਤੇ ਅਜੇ ਅਸੀਂ ਵਿਗਿਆਨਕ ਵਿਚਾਰਧਾਰਾ ਨੂੰ ਜਾਂ ਬਾਬਾ ਸਾਹਿਬ ਦੀ ਜਾਂ ਬੁੱਧ ਦੀ ਵਿਚਾਰਧਾਰਾ ਨੂੰ ਅਪਣਾਇਆ ਨਹੀਂ ਹੈ।
ਬਿਲਕੁਲ ਜੀ ਬਿਲਕੁਲ।
ਤੇ ਮਤਲਬ ਇਹ ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਇਹ ਗੱਲਾਂ ਹੋ ਰਹੀਆਂ
ਸੋ ਸਤਿਕਾਰਯੋਗ ਸਾਥੀਓ, ਬੜੇ ਦੁੱਖ ਦੀ ਗੱਲ ਹੈਗੀ ਆ ਕਿ ਜਿਹੜੇ ਆਪਣੇ ਆਪ ਨੂੰ ਮਿਸ਼ਨਰੀ ਕਹਾਉਂਦੇ ਆ ਤੇ ਉਹਨਾਂ ਦੇ ਮੈਂ ਕਈਆਂ ਦੇ ਦੇਖਿਆ, ਉਹਨਾਂ ਦੇ ਮੌਲੀਆਂ ਗੁੱਟਾਂ ਤੇ ਬੰਨੀਆਂ ਹੋਈਆਂ, ਮੱਥੇ ਟਿੱਕਾ, ਹੱਥ ਮਾਲਾ ਗਾਨਾ, ਲੋਕ ਰਾਮ ਖਿਲਾਉਣਾ ਜਾਣਾ, ਰਾਮ ਰਾਮ ਕਰਤਾ ਸਭ ਜੱਗ ਫਿਰੇ ਪਰ ਰਾਮ ਨਾ ਪਾਇਆ ਜਾਏ।
ਜੀ।
ਸੋ ਇਹ ਜਿਹੜੇ ਲੋਕਾਂ ਨੂੰ ਸਮਝਾਉਣ ਵਾਲੇ ਆ ਤੇ ਅੰਦਰੋਂ ਕਿੰਨੇ ਮਾਨਸਿਕ ਤੌਰ ਤੇ ਬਿਮਾਰ ਲੋਕ ਹੈਗੇ ਆ। ਇਸੇ ਤਰ੍ਹਾਂ ਮਿਸ਼ਨਰੀ।
ਤੁਸੀਂ ਪਲੀਜ਼ ਮੈਂ ਇੱਕ ਗੱਲ ਤੁਹਾਡੀ ਰੋਕੂੰਗਾ, ਤੁਸੀਂ ਮਾਈਂਡ ਨਾ ਕਰਿਓ।
ਜੀ।
ਇੱਥੇ ਇੱਕ ਗਾਇਕਾ ਕਹਿੰਦੀ ਮੈਂ ਬਾਬਾ ਸਾਹਿਬ ਦੀ ਧੀ ਆ, ਉਹ ਮਾਤਾ ਦੇ ਜਗਰਾਤੇ ਵੀ ਕਰਦੀ ਫਿਰਦੀ ਹੈ ਜੀ।
ਹਾਂਜੀ। ਬਿਲਕੁਲ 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 ਬਿਲਕੁਲ।
ਸੋ ਅਸੀਂ ਉਹਨਾਂ ਦਾ ਬਾਈਕਾਟ ਨਹੀਂ ਕੀਤਾ, ਅਸੀਂ ਉਹਨਾਂ ਦਾ ਸਮਾਜਿਕ ਬਾਈਕਾਟ ਨਹੀਂ ਕੀਤਾ ਵੀ ਭਾਈ ਤੂੰ ਜਿਹੜਾ ਆ ਇਹ ਇੱਕ ਪਾਸੇ ਮਿਸ਼ਨ ਦੂਜੇ ਪਾਸੇ ਕਮਿਸ਼ਨ, ਇਹ ਕਿਉਂ ਚੱਲ ਰਿਹਾ? ਚਲੋ ਸੌਰੀ, ਅੱਗੇ ਅਗਲੀ ਗੱਲ ਕਰੋ ਜੀ।
ਸੋ ਸਤਿਕਾਰਯੋਗ ਸਾਥੀਓ, ਇੱਥੇ ਸਾਨੂੰ ਚੇਤਾ ਰੱਖਣਾ ਚਾਹੀਦਾ ਵੀ ਸਾਡੇ ਪੁਰਖਿਆਂ ਨੇ ਸਿਧਾਂਤ ਦੇ ਨਾਲ ਜਿਹੜੀ ਵਿਚਾਰਧਾਰਾ ਉਹਨਾਂ ਕਦੇ ਨਹੀਂ ਸਮਝੌਤਾ ਕੀਤਾ। ਬਾਬਾ ਸਾਹਿਬ ਕਹਿੰਦੇ ਹਨ ਕਿ ਜਿਹੜੇ ਕਲਾਕਾਰ ਆ, ਸਾਹਿਤਕਾਰ ਆ ਜਾਂ ਐਕਟਰ ਹੈਗੇ ਆ, ਜਿਸ ਤਰ੍ਹਾਂ ਇਹ ਫਿਲਮਾਂ ਦੇ ਵਿੱਚ ਜਾਂ ਗੀਤਾਂ ਦੇ ਵਿੱਚ ਹੁੰਦੇ ਆ ਤੇ ਉਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਨਹੀਂ ਹੁੰਦਾ।
ਜੀ।
ਉਹ ਅੱਜ ਰਾਣਾ ਜੀ ਨੇ ਸਾਬਤ ਹੀ ਕਰ ਦਿੱਤਾ ਹੈਗਾ। ਔਰ ਕਾਫੀ ਸਾਥੀ ਸਾਡੇ ਜਾਣਦੇ ਹੈਗੇ ਆ ਕਿ ਜਿਹੜੇ ਕਹਿੰਦੇ ਵੀ ਆਹ ਜਿਹੜੀ ਸਾਡੀ ਭੈਣ ਕ੍ਰਾਂਤੀਕਾਰੀ ਆ ਤੇ ਉਹ ਦੇਵੀਆਂ ਦੇ ਜਾਣੀ ਕਿ ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਫੋਟੋਆਂ ਲੱਗੀਆਂ ਹੁੰਦੀਆਂ ਨਾ, ਤਾਂ ਉੱਥੇ ਧੂਫੇ ਧੂਫ ਜਾਣੀ ਕਿ ਉੱਥੇ ਸਾਹ ਲੈਣਾ ਵੀ ਔਖਾ ਹੋ ਜਾਂਦਾ। ਇੱਥੇ ਤੱਕ ਮੈਂ ਇਹਨਾਂ ਕਲਾਕਾਰਾਂ ਜਾਂ ਕਲਾਕਾਰਨੀਆਂ ਨੂੰ ਜਾਣਦਾ ਹੈਗਾ। ਹਰ ਇੱਕ ਦੇ ਨਾਲ ਮਿਸ਼ਨਰੀ ਨਾ ਲਾਇਆ ਕਰੋ ਭਰਾਵੋ, ਹਰ ਇੱਕ ਦੇ ਨਾਲ। ਸੋ ਰਾਣਾ ਸਾਹਿਬ, ਜਿਹੜਾ ਮੇਰਾ ਅਗਲਾ ਸਵਾਲ ਹੈਗਾ ਕਿ ਸਾਹਿਤਕ ਖੇਤਰ ਵਿੱਚ ਕਿਸ ਤਰ੍ਹਾਂ ਦੇ ਅੰਧ ਵਿਸ਼ਵਾਸ ਫੈਲਾਏ ਜਾਂਦੇ ਆ?
ਇਹ ਦੇਖੋ, ਸਾਹਿਤਕ ਖੇਤਰਾਂ ਵਿੱਚ ਜਿਹੜਾ ਆ ਇਹ ਬਾਹਰ ਤਾਂ ਗੱਲਾਂ ਕਰਦੇ ਆ ਵਿਗਿਆਨ ਦੀਆਂ
ਜੀ। ਜੀ।
ਤੇ ਮਤਲਬ ਆਪਣੀਆਂ ਲਿਖਤਾਂ ਵਿੱਚ ਵੀ ਬੜੇ ਦਮਗਜੇ ਮਾਰਦੇ ਆ, ਪਰ ਆਮ ਜੀਵਨ ਦੇ ਵਿੱਚ ਇਹ ਜਿਹੜੇ ਆ ਪੂਰੇ ਤਰ੍ਹਾਂ ਅੰਧ ਵਿਸ਼ਵਾਸੀ ਆ।
ਜੀ। ਹਾਂਜੀ।
ਇੱਕ ਅਸੀਂ ਮੈਂ ਤੇ ਮੱਖਣ ਕ੍ਰਾਂਤੀ ਕਿਸੇ ਸਾਹਿਤਕਾਰ ਕੋਲ ਚਲੇ ਗਏ, ਹਾਂਜੀ, ਤੇ ਚਲੇ ਗਏ ਤੇ ਉਹ ਕਹਿੰਦਾ ਚਲੋ ਤੁਹਾਨੂੰ ਮੈਂ ਉੱਪਰ ਚਵਾਰੇ 'ਚ ਲੈ ਕੇ ਚੱਲਦਾ, ਹਾਂਜੀ, ਤੁਹਾਨੂੰ ਮੈਂ ਦਿਖਾਉਂਦਾ ਉੱਥੇ ਕੁਝ।
ਅੱਛਾ ਜੀ। ਅੱਛਾ ਜੀ। ਹਾਂਜੀ।
ਅਸੀਂ ਚਲੇ ਗਏ ਦੋ ਜਣੇ ਚਬਾਰੇ ਦੇ ਉੱਤੇ, ਉਹਨੇ ਬਹੁਤ ਸਾਰੇ ਬਾਬਿਆਂ ਦੀਆਂ ਫੋਟੋਆਂ ਲਾਈਆਂ, ਕੋਈ ਛੱਡਿਆ ਨਹੀਂ ਬਾਬਾ। ਤੇ ਮੋਹਰੇ ਉਹਨੇ ਵੱਡਾ ਸਾਰਾ ਮਿੱਟੀ ਦਾ ਮਤਲਬ ਜਿਹੜਾ ਦੀਵਾ, ਹਾਂਜੀ, ਉਹਦਾ ਚਿਰਾਗ ਉਹਨੇ ਬਾਲਿਆ, ਵੱਡਾ ਸਾਰਾ ਸੀ ਕਾਫੀ।
ਅੱਛਾ ਜੀ।
ਤੇ ਉਹ ਜਾਗ ਰਿਹਾ, ਕਹਿੰਦਾ ਜੀ ਇਹ ਚੌਵੀ ਘੰਟੇ ਜਗਦਾ ਰਹਿੰਦਾ। ਕਹਿੰਦਾ ਸਾਨੂੰ, ਕਹਿੰਦਾ ਮੱਥਾ ਟੇਕੋ। ਅਸੀਂ ਦੇਖੀ ਆਲਾ ਦੁਆਲਾ, ਅਸੀਂ ਚਲੋ ਅਹ ਮਤਲਬ ਜਿਹੜਾ ਆ ਉਹ ਅਹ ਕਹੇ ਤੇ ਅਸੀਂ ਵੀ ਮੱਥਾ ਟੇਕ ਦਿੱਤਾ, ਹਾਂਜੀ।
ਹਾਂਜੀ।
ਉਹਨੇ ਫਿਰ ਸਾਨੂੰ ਦਿੱਤਾ ਪ੍ਰਸ਼ਾਦ, ਪ੍ਰਸ਼ਾਦ ਪ੍ਰਸ਼ਾਦ ਦਿੱਤਾ, ਉਹਦੇ ਵਿੱਚ ਫੁੱਲੀਆਂ, ਪਤਾਸੇ, ਮਖਾਣੇ, ਵਿੱਚ ਉਹ ਜਿਹੜਾ ਸੌਗੀ ਸੂਗੀ, ਵਿੱਚੇ ਪੈਸੇ, ਮਤਲਬ ਜਿਹੜੇ ਭਾਨ ਭਾਨ ਪੈਸਿਆਂ ਦੀ, ਹਾਂਜੀ।
ਅੱਛਾ ਜੀ। ਜੀ।
ਉਹ ਕਹਿੰਦਾ ਇਹ ਸੰਭਾਲ ਕੇ ਰੱਖ ਲਓ, ਇਹ ਇਹ ਇਹਦੇ ਨਾਲ ਬਰਕਤ ਹੈ, ਤੁਸੀਂ ਇਹਨੂੰ ਬਟੂਏ ਚ ਪਾ ਕੇ ਰੱਖੋ, ਇਹਨਾਂ ਬਰਕਤ ਹੋਣਗੀ ਪੈਸਿਆਂ ਦੀ।
ਤੇ ਲਓ ਜੀ ਅਸੀਂ ਆ ਗਏ ਤੇ ਅਸੀਂ ਹੱਸਦੇ ਫਿਰੀਏ ਵੀ ਦੱਸੋ ਇਹ ਵੱਡਾ ਸਾਹਿਤਕਾਰ ਬਣਿਆ ਫਿਰਦਾ, ਹਾਂਜੀ, ਤੇ ਸਾਹਿਤ ਵਿੱਚ ਵਿਗਿਆਨਕ ਗੱਲਾਂ ਕਰਦਾ ਤੇ ਆਪ ਇਹ ਬਾਬਾ ਬਣਿਆ।
ਜੀ ਜੀ।
ਤੇ ਫਿਰ ਕੀ ਹੋਇਆ ਜੀ, ਉਹ ਨਾ ਉੱਪਰ ਚਬਾਰਾ ਜਾਂ ਆਪਣਾ ਘਰ ਬੰਦ ਕਰਕੇ ਕਿਸੇ ਰਿਸ਼ਤੇਦਾਰ ਦੇ ਵਿਆਹ ਚਲੇ ਗਿਆ।
ਅੱਛਾ ਜੀ।
ਰਾਤ ਨੂੰ ਜਿਹੜਾ ਆ ਉਹ ਕਿਤੇ ਚੂਹੇ ਨੇ ਉਹ ਕਿਤੇ ਤੇਲ ਪੀਣ ਦੇ ਕਿਸੇ ਬਹਾਨੇ ਆਇਆ ਹੋਊ, ਉਹਨੇ ਉਹ ਦੀਵਾ ਉਲਟਾਤਾ, ਕਿਉਂਕਿ ਚੌਵੀ ਘੰਟੇ ਚੱਲਦਾ ਰਹਿੰਦਾ ਸੀ।
ਹਾਂਜੀ।
ਉਹ ਦੀਵਾ ਉਲਟਾਤਾ ਤੇ ਉਹ ਅੱਗ ਲੱਗ ਗਈ।
ਹਾਂਜੀ। ਹਾਂਜੀ।
ਮੈਂ ਕਿਹਾ ਸਾਰਾ ਘਰ ਸੜ ਕੇ ਸੁਆਹ ਹੋ ਗਿਆ।
ਜੀ ਜੀ।
ਉਹ ਆਲੇ ਦੁਆਲੇ ਜਿਹੜੇ ਮਹੱਲੇ ਦੇ ਲੋਕ ਸੀ ਉਹਨਾਂ ਨੇ ਮਤਲਬ ਜਿਹੜਾ ਸੀ ਉਹ ਜਿੰਨਾ ਕੁ ਹੋਇਆ ਅੱਗ ਉੱਗ ਬੁਝਾਈ ਤੇ ਮਤਲਬ ਉਹਨੂੰ ਫੋਨ ਕੀਤਾ ਵੀ ਭਾਈ ਤੇਰੇ ਘਰ ਨੂੰ ਅੱਗ ਲੱਗੀ ਆ, ਤੂੰ ਹੁਣੇ ਹੀ ਦੌੜਿਆ ਇੱਥੋਂ।
ਜੀ। ਹਾਂਜੀ।
ਤੇ ਉਹ ਘਰ ਆਇਆ ਤੇ ਸਭ ਕੁਝ ਜਲ ਚੁੱਕਾ ਸੀ। ਹਾਂਜੀ। ਤੇ ਉਹ ਸਾਹਿਤਕਾਰ ਅੱਜ ਕੱਲ੍ਹ ਕੇਂਦਰੀ ਲੇਖਕ ਸਭਾ ਵਿੱਚ, ਹਾਂਜੀ, ਕੋਈ ਅਹੁਦੇਦਾਰ ਬਣਿਆ ਬੈਠਾ। ਆਹ ਹਾਲ ਹੈ ਜੀ ਇਹਨਾਂ ਦਾ। ਹੈਂ,
ਸੋਚਣ ਵਾਲੀ ਤਾਂ ਇਹ ਗੱਲ ਹੈਗੀ ਕਿ ਉੱਥੇ ਕਿਹੜੇ ਵੀ ਜ਼ਿੰਦਗੀ ਕਿਸ ਤਰ੍ਹਾਂ ਮਨੁੱਖ ਜੀਂਦਾ ਹੈਗਾ। ਭਾਰਤ ਅੰਦਰ ਤਾਂ ਜਾਣੀ ਕਿ ਜਿਹੜੇ ਰਾਜਨੀਤਿਕ ਲੋਕ ਵੀ ਹੈਗੇ ਆ, ਉਹ ਇਸ ਤਰ੍ਹਾਂ ਦੇ ਉੱਥੇ ਕੋਈ ਜਾਣੀ ਕਿ ਪੈਰਾਮੀਟਰ ਨਹੀਂ ਲਾਏ ਜਾਂਦੇ ਹੈਗੇ, ਉਹਨਾਂ ਤੇ ਕੰਡੀਸ਼ਨਾਂ ਨਹੀਂ ਹੈਗੀਆਂ, ਉਹਨਾਂ ਨੂੰ ਚੈੱਕ ਨਹੀਂ ਕੀਤਾ ਜਾਂਦਾ ਹੈਗਾ ਕਿ ਇਸ ਮਨੁੱਖ ਦਾ ਜੀਵਨ ਜੋ ਇਹ ਲਿਖ ਰਿਹਾ, ਜੋ ਕਹਿ ਰਿਹਾ, ਉਸ ਤਰ੍ਹਾਂ ਦਾ ਹੈਗਾ। ਇਹ ਬਿਲਕੁਲ ਨਹੀਂ ਉੱਥੇ ਚੈੱਕ ਕੀਤਾ ਜਾਂਦਾ ਹੈਗਾ। ਸੋ ਜਿਹੜੇ ਲੋਕਾਂ ਨੂੰ ਗਿਆਨ, ਇੱਕ ਮਿੰਟ ਰਾਣਾ ਜੀ, ਜਿਹੜੇ ਲੋਕਾਂ ਨੂੰ ਗਿਆਨ ਦੇਣ ਵਾਲੇ ਹੈਗੇ ਨਾ, ਕਹਿੰਦੇ ਵੀ ਅਸੀਂ ਰੋਸ਼ਨੀ ਫੈਲਾ ਰਹੇ ਹਾਂ, ਉਹਨਾਂ ਦੇ ਜਾਣੀ ਕਿ ਦਿਮਾਗ ਦੇ ਵਿੱਚ ਖੁਦ ਹਨੇਰਾ ਹੈਗਾ।
ਕਿਉਂਕਿ ਪੰਜਾਬ ਜੀ ਜੀ ਜੀ
ਇਹ ਗੱਲ ਹੈਗੀ ਆ।
ਜੀ
ਜਾਣੀ ਕਿ ਮੁੜ ਮੁੜ ਕੇ ਮੈਨੂੰ ਤਾਂ ਆਪਣੇ ਪੁਰਖਿਆਂ ਦਾ ਜਿਹੜਾ ਆ, ਜੋ ਉਹਨਾਂ ਦਾ ਸੰਘਰਸ਼ ਹੈਗਾ, ਉਹ ਮੇਰੇ ਦਿਮਾਗ ਦੇ ਅੰਦਰ ਘੁੰਮਦਾ ਹੈ, ਕਿਉਂਕਿ ਮੈਂ ਪੜ੍ਹਿਆ ਜਾਣਿਆ। ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਮੈਨੂੰ ਸਮਝ ਲੱਗਦੀ ਹੈਗੀ ਇਹ ਲੋਕ ਜਾਣੀ ਕਿ ਨਿਰਭਉ ਹੀ ਨਹੀਂ ਹੋ ਸਕੇ। ਜੈਕਾਰੇ ਜ਼ਰੂਰ ਨਿਰਭਉ ਦੇ ਲਾਉਂਦੇ ਆ, ਪਰ ਨਿਰਭਉ ਹੋ ਨਹੀਂ ਸਕੇ। ਰਾਣਾ ਸਾਹਿਬ, ਜਿਹੜਾ ਮੇਰਾ ਅਗਲਾ ਜਿਹੜਾ ਜਿਹੜਾ ਸਵਾਲ ਹੈਗਾ ਕਿ ਰਾਜਨੀਤਿਕ ਖੇਤਰ ਵਿੱਚ ਕਿਸ ਤਰ੍ਹਾਂ ਅੰਧ ਵਿਸ਼ਵਾਸ ਫੈਲਾਇਆ ਜਾਂਦਾ?
ਦੇਖੋ, ਇਹ ਜਿਹੜਾ ਰਾਜਨੀਤਿਕ ਤੇ ਧਾਰਮਿਕ ਪਖੰਡੀਆਂ ਦਾ ਆਪਸ ਵਿੱਚ ਗੱਠ ਜੋੜ ਆ ਜੀ, ਇੱਕ ਦੂਜੇ ਇੱਕ ਦੂਜੇ ਦੀ ਮਦਦ ਕਰਦੇ ਆ ਜੀ।
ਬਿਲਕੁਲ। ਬਿਲਕੁਲ।
ਹਾਂਜੀ। ਚਲੋ ਮੈਂ ਧਰਮ ਬਾਰੇ ਤਾਂ ਬਾਅਦ ਚ ਮੈਂ ਬੋਲੂੰਗਾ, ਪਹਿਲਾਂ ਤਾਂ ਜਿਹੜਾ ਆ ਇਹ ਰਾਜਨੀਤਿਕ ਲੋਕਾਂ ਬਾਰੇ ਬੋਲਦਾ।
ਜੀ ਜੀ।
ਠੀਕ ਹੈ ਜੀ। ਇੱਥੇ ਜਿਹੜਾ ਆ ਮਹਾਰਾਜਾ ਪਟਿਆਲਾ ਜਿਹੜਾ ਆ, ਜਦੋਂ ਹੜ੍ਹ ਆ ਜਾਂਦੇ ਘੱਗਰ ਦੇ ਵਿੱਚ, ਉਸ ਘੱਗਰ ਨੂੰ ਸ਼ਾਂਤ ਕਰਨ ਲਈ ਨੱਥ ਚੂੜਾ ਚੜਾਉਂਦਾ ਜੀ, ਉਹਦੇ ਗੁੱਸੇ ਨੂੰ ਸ਼ਾਂਤ ਕਰਨ ਲਈ।
ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਆ ਸਾਡੇ ਇੱਕ ਅੰਬੇਡਕਰੀ ਜਿਹੜੀ ਪਾਰਟੀ ਦਾ ਪ੍ਰਧਾਨ ਆ, ਪ੍ਰਧਾਨ ਬਣਨ ਤੋਂ ਬਾਅਦ ਉਹਨੇ ਕੋਈ ਡੇਰਾ ਨਹੀਂ ਛੱਡਿਆ ਜਿੱਥੇ ਉਹ ਮੱਥਾ ਟੇਕਣ ਗਿਆ, ਆਸ਼ੀਰਵਾਦ ਨਹੀਂ ਲੈਣ ਗਿਆ।
ਜੀ ਜੀ
ਇਹ ਕਿਹੜੇ ਇਹ ਇਹ ਕਿਤੇ ਅੰਧ ਵਿਸ਼ਵਾਸ ਨਹੀਂ ਹੈ ਜੀ।
ਜੀ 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 ਜੀ।
ਠੀਕ ਹੈ ਜੀ। ਤੇ ਇੱਥੇ ਤਾਂ ਮਤਲਬ ਜਿਹੜਾ ਆ ਉੱਪਰ ਤੱਕ ਹੈ, ਉੱਪਰ ਤੱਕ ਮਤਲਬ ਜਿਹੜਾ ਆ ਜਿਹੜਾ ਪ੍ਰਧਾਨ ਮੰਤਰੀ ਤੱਕ, ਪ੍ਰਧਾਨ ਮੰਤਰੀ ਨੇ ਕੀ ਕੀ ਨਹੀਂ ਗੁੱਲ ਖਿਲਾਏ।
ਹੂੰ।
ਆ ਜਦੋਂ ਕਰੋਨਾ ਕਾਲ ਆਇਆ, ਵੈਸੇ ਤਾਂ ਕਰੋਨਾ ਹੈ ਹੀ ਨਹੀਂ ਸੀ, ਲੋਕਾਂ ਨੂੰ ਮੂਰਖ ਬਣਾਉਣ ਦੀ ਗੇਮ ਸੀ ਇਹ। ਠੀਕ ਹੈ ਜੀ।
ਜੀ ਜੀ
ਇਹਦੇ ਉੱਤੇ ਮੈਂ ਦੋ ਆਰਟੀਕਲ ਲਿਖ ਚੁੱਕਾ। ਠੀਕ ਹੈ ਜੀ।
ਜੀ
ਔਰ ਇਹ ਜਿਹੜਾ ਕਰੋਨਾ ਦੇ ਵਿੱਚ ਉਹਨਾਂ ਨੇ ਪਹਿਲਾਂ ਉਹ ਪਾਣਨੀ ਮਹਾਰਾਜ ਜਿਹੜਾ ਸੀ, ਉਹਨੇ ਉਹ ਜਿਹੜਾ ਅਹ ਉਹ ਉਹਨੇ ਖੀਰ ਖਿਲਾਉਂਦਾ ਰਿਹਾ ਜੀ, ਹਾਂਜੀ, ਕਰੋਨਾ ਨੂੰ ਵੀ ਏਦਾਂ ਦੌੜ ਜਾਣਾ ਇਹਨੇ, ਹਾਂਜੀ।
ਜੀ
ਤੇ ਗਊ ਗਊ ਮੂਤਰ ਨਾਲ ਇਸ਼ਨਾਨ ਕਰਾਉਂਦਾ ਰਿਹਾ, ਹਾਂਜੀ।
ਜੀ ਜੀ।
ਤੇ ਫਿਰ ਇਹ ਸਾਡਾ ਪ੍ਰਧਾਨ ਮੰਤਰੀ ਜਿਹੜਾ ਆ, ਇਹ ਲੋਕਾਂ ਤੋਂ ਤਾਲੀਆਂ ਵਜਾਉਂਦਾ ਰਿਹਾ,
ਜੀ।
ਤਾਲੀਆਂ ਵਜਾਉਂਦਾ ਰਿਹਾ, ਮੋਮਬੱਤੀਆਂ ਜਗਾਉਂਦਾ ਰਿਹਾ, ਹਾਂਜੀ।
ਹੂੰ।
ਜੇ ਜੇ ਮੰਨ ਲਓ ਬਈ ਮੋਮਬੱਤੀਆਂ ਨਾਲ ਜਾਂ ਮਤਲਬ ਜਗਾਉਣ ਨਾਲ ਕਰੋਨਾ ਭੱਜ ਜਾਣਾ ਸੀ, ਫਿਰ ਥਾਲੀਆਂ ਕਿਉਂ ਵਜਾਈਆਂ? ਜੇ ਥਾਲੀਆਂ ਨੇ ਭੱਜਣਾ ਸੀ ਤਾਂ ਫਿਰ ਮਤਲਬ ਜਿਹੜਾ ਆ ਤਾੜੀਆਂ ਕਿਉਂ ਵਜਾਈਆਂ?
ਬਿਲਕੁਲ ਬਿਲਕੁਲ। ਜੀ ਜੀ।
ਜੇ ਤਾੜੀਆਂ ਨਾਲ ਉਹਨੇ ਕਰੋਨਾ ਨੇ ਭੱਜਣਾ ਸੀ, ਫਿਰ ਇਹਨਾਂ ਨੇ ਇਹ ਟੀਕੇ ਕਿਉਂ ਲਾਏ, ਇੰਜੈਕਸ਼ਨ ਕਿਉਂ ਲਾਏ?
ਜੀ ਜੀ ਜੀ
ਇਹ ਇੱਕ ਇੰਜੈਕਸ਼ਨ ਨਾਲ ਨਹੀਂ ਭੱਜਿਆ ਤੇ ਫਿਰ ਦੂਸਰਾ ਇੰਜੈਕਸ਼ਨ ਕਿਉਂ ਲਾਏ? ਫਿਰ ਜਿਹਨੇ ਦੂਸਰੇ ਨਾਲ ਨਹੀਂ ਭੱਜਿਆ, ਫਿਰ ਤੀਸਰੇ ਇੰਜੈਕਸ਼ਨ ਨਾਲ ਕਿਉਂ ਨਹੀਂ ਲਾਏ?
ਜੀ ਜੀ
ਹਾਂਜੀ, ਮਤਲਬ ਇਹ ਜਿਹੜਾ ਆ, ਇਹ ਲੋਕਾਂ ਨੂੰ, ਇਹ ਲੋਕ ਧਰਮ ਦੇ ਮਤਲਬ ਮੁੱਦੇ ਨਾਲ, ਆਰ ਐਸ ਐਸ ਦਾ ਤਾਂ ਇਹੀ ਆ, ਉਹਨਾਂ ਨੇ ਤਾਂ ਅੰਧ ਵਿਸ਼ਵਾਸ ਨਾਲ ਜਿਹੜਾ ਆ ਧਰਮ ਦੇ ਮੁੱਦੇ ਨਾਲ ਲੋਕਾਂ ਨੂੰ ਗੁੰਮਰਾਹ ਜਿਹੜੇ ਆ ਉਹ ਪੂਰੇ ਦੂਜੇ ਕਰ ਰਹੇ ਆ। ਆ ਤੁਸੀਂ ਦੇਖੋ ਪ੍ਰਧਾਨ ਮੰਤਰੀ ਜਦੋਂ ਉਹਨਾਂ ਚੋਣਾਂ ਦੇ ਵਿੱਚ ਜਿਹੜਾ ਆ ਉਹ ਗਿਆ ਬਨਾਰਸ, ਹਾਂਜੀ, ਮੁਝੇ ਗੰਗਾ ਮਈਆ ਨੇ ਬੁਲਾਇਆ ਹੈ।
ਜੀ
ਤੂੰ ਗੰਗਾ ਮਈਆ ਦਾ ਤੂੰ ਹੀ ਆ ਇਕੱਲਾ ਪੁੱਤ ਹੈ,
ਜੀ ਜੀ।
ਦੂਜੇ ਜਿਹੜੇ ਲੋਕ ਜਾਂਦੇ ਗੰਗਾ, ਉਹਨੂੰ ਗੰਗਾ ਨਹੀਂ ਬੁਲਾਉਂਦੀ, ਤੈਨੂੰ ਖਾਸ ਕਰਕੇ ਬੁਲਾਉਂਦੀ ਆ। ਹਾਂਜੀ, ਮਤਲਬ ਇਸ ਤਰ੍ਹਾਂ ਦੇ ਅੰਧ ਵਿਸ਼ਵਾਸ ਜਿਹੜੇ ਆ ਉਹ ਸਾਡੇ ਰਾਜਨੀਤਿਕ ਲੋਕ ਜਿਹੜੇ ਆ ਇਹ ਬੁਲਾਉਂ ਜਿਹੜਾ ਦੂਜਾ ਕਰਦੇ।
ਹੂੰ।
ਹੁਣ ਇਹਨਾਂ ਦਾ ਧਰਮ ਨਾਲ ਕੀ ਸੰਬੰਧ? ਸਾਡਾ ਤਾਂ ਦੇਸ਼ ਹੀ ਧਰਮ ਨਿਰਪੱਖ ਹੈ। ਪ੍ਰਧਾਨ ਮੰਤਰੀ ਜਿਹੜਾ ਆ ਉਹ ਕਿਸੇ ਮੰਦਰ ਦੇ ਉਦਘਾਟਨ ਤੇ ਕਿਉਂ ਜਾਵੇ?
ਜੀ ਜੀ।
ਇਹ ਸਵਾਲ ਆ ਇਹ, ਇਹਦਾ ਭਾਵ ਆ ਵੀ ਇਹ ਲੋਕਾਂ ਨੂੰ ਮਤਲਬ ਜਿਹੜਾ ਆ ਇਹ ਇਹ ਧਰਮ ਦੇ ਦੂਜੇ ਨੂੰ ਆਪਣੇ ਹੱਕ ਵਿੱਚ ਬਦਲਣ ਲਈ ਜਿਹੜਾ ਆ ਲੋਕਾਂ ਨੂੰ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਜਿਹੜੇ ਅੰਧ ਵਿਸ਼ਵਾਸ ਫੈਲਾਉਂਦੇ ਆ।
ਇਹ ਜਿੱਦਾਂ ਦਾ ਰਾਜਾ ਉਦਾਂ ਦੀ ਪਰਜਾ ਹੁੰਦੀ ਆ ਜੀ।
ਬਿਲਕੁਲ ਬਿਲਕੁਲ।
ਜਦੋਂ ਸਾਡਾ ਰਾਜਾ ਹੀ ਅੰਧ ਵਿਸ਼ਵਾਸੀ ਆ ਤਾਂ ਪਰਜਾ ਕਿਉਂ ਨਾ ਹੋਊਗੀ ਜੀ?
ਅਸਲ ਵਿੱਚ ਰਾਣਾ ਸਾਹਿਬ, ਰਾਜਾ ਜਾਂ ਇਹ ਜਿਹੜੇ ਰਾਜਨੀਤਿਕ ਲੋਕ ਆ, ਇਹ ਅੰਧ ਵਿਸ਼ਵਾਸੀ ਨਹੀਂ ਹੈਗੇ। ਜਿਹੜੇ ਲੋਕ ਆ ਉਹਨਾਂ ਨੂੰ ਪਤਾ ਹੈ ਕੁਝ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਚੀਜ਼ਾਂ ਇਹਨਾਂ ਨੂੰ ਬਹੁਤ ਜ਼ਰੂਰਤ ਹੁੰਦੀ। ਜਿਸ ਤਰ੍ਹਾਂ ਮੋਦੀ ਨੇ, ਤੁਹਾਨੂੰ ਚੇਤਾ ਹੋਣਾ, ਉਹਨੇ ਕਿਹਾ ਸੀ ਵੀ ਜਿਹੜਾ ਸ਼ਿਵ ਜੀ ਨੇ ਉਹ ਜਿਹੜਾ ਉਹਦਾ ਸੀਗਾ, ਉਹ ਇੱਕ ਜਿਹੜਾ ਸਿਰ ਕੱਟਿਆ ਸੀਗਾ, ਕੀ ਕਹਿੰਦੇ ਉਹਨੂੰ, ਉਹਨੂੰ ਜਿਹੜਾ ਉਹਦੇ ਗਣੇਸ਼, ਕਹਿੰਦੇ ਸਾਡੇ ਇੱਥੇ ਹਜ਼ਾਰਾਂ ਸਾਲ ਲੱਖਾਂ ਸਾਲ ਪਹਿਲਾਂ ਸਰਜਰੀ ਹੋ ਰਹੀ ਸੀ, ਤੱਥ ਕੋਈ ਨਹੀਂ ਹੈਗਾ।
ਗਣੇਸ਼ ਗਣੇਸ਼ ਜੀ।
ਤੇ ਹਨੂਮਾਨ ਦੀ ਉਹਨੂੰ ਉਦਾਹਰਨ ਦਿੱਤੀ ਸੀ। ਕਹਿਣ ਦਾ ਮਤਲਬ ਜਿਨ੍ਹਾਂ ਪੁਰਖਿਆਂ ਨੇ ਸਾਨੂੰ ਇਹ ਦੱਸਿਆ ਸੀਗਾ ਕਿ ਤੇਤੀ ਕਰੋੜ ਹੈ ਖੇਲ ਕਰਨਾ, ਚੁਰਾਸੀ ਲੱਖ ਫੇਰੇ ਦਵਾਨਾ, ਮਤ ਭਰਮਿਓ ਕੋਈ, ਉਹ ਸਾਡੇ ਰਾਜਨੀਤਿਕ ਲੋਕ ਕਿਸ ਤਰ੍ਹਾਂ ਭਰਮ ਫੈਲਾ ਰਹੇ ਆ। ਕਿੱਡੀ ਬੜੀ ਗੱਲ ਹੈ ਨਾ।
ਦੇਖੋ ਜੀ, ਮੈਂ ਮੈਂ ਤੁਹਾਡੀ ਗੱਲ ਰੋਕਦਾ ਤੇ ਅਸੀਂ ਹੈ ਨਾ ਸਕੂਲ ਦੇ ਵਿੱਚ ਬਲਵਿੰਦਰ ਜੀ, ਮੈਂ ਬੱਚਿਆਂ ਨੂੰ ਅੰਧ ਵਿਸ਼ਵਾਸ ਬਾਰੇ ਦੱਸ ਰਿਹਾ ਸੀ। ਹਾਂਜੀ, ਬਈ ਮਤਲਬ ਇੱਥੇ ਆ ਚੂਹੇ ਦੀ ਸਵਾਰੀ, ਸਾਡਾ ਦੇਵਤਾ ਚੂਹੇ ਦੀ ਸਵਾਰੀ ਕਰਦਾ, ਸਾਡਾ ਦੇਵਤਾ ਉੱਲੂ ਦੀ ਸਵਾਰੀ ਕਰਦਾ,
ਜੀ। ਹਾਂਜੀ। ਜੀ।
ਸਾਡੇ ਦੇਵਤੇ ਨੇ ਮਤਲਬ ਜਿਹੜਾ ਆ ਉਹ ਅਹ ਮੂੰਹ 'ਚ ਸੂਰਜ ਪਾ ਕੇ ਨਿਗਲ ਲਿਆ, ਸਾਡਾ ਦੇਵਤਾ ਜਿਹੜਾ ਮੋਰ ਦੀ ਸਵਾਰੀ ਕਰਕੇ ਉੱਡ ਗਿਆ।
ਜੀ ਜੀ। ਜੀ।
ਤਾਂ ਬੱਚੇ ਕਹਿੰਦੇ ਜੀ ਏਦਾਂ ਹੋ ਸਕਦਾ?
ਹਾਂਜੀ।
ਮੈਂ ਕਿਹਾ ਵੀ ਏਦਾਂ ਕਰੋ, ਕੱਲ ਨੂੰ ਚੂਹਾ ਲੈ ਆਓ, ਆਪਾਂ ਬਹਿ ਕੇ ਦੇਖ ਲੈਂਦੇ ਹਾਂ ਉੱਤੇ। ਹਾਂਜੀ, ਉਹ ਦੂਸਰੇ ਦਿਨ ਜੀ ਚੂਹਾ ਲੈ ਆਏ ਫੜ ਕੇ ਕੜੱਕੀ 'ਚ।
ਹਾਂਜੀ। ਅੱਛਾ ਜੀ।
ਮੈਂ ਬੱਚੇ ਨੂੰ ਇੱਕ ਨੂੰ ਬਿਠਾਲ ਦਿੱਤਾ ਉਹਦੇ ਉੱਤੇ, ਮੈਂ ਕਿਹਾ ਬੈਠ ਬੈ ਬੈਠ ਬੈ ਸਵਾਰੀ ਦੇਖ ਲੈ ਹੋ ਸਕਦੀ ਕਿ ਨਹੀਂ, ਐਕਸਪੈਰੀਮੈਂਟ ਆ।
ਜੀ। ਜੀ। ਹਾਂਜੀ ਹਾਂਜੀ।
ਹਾਂਜੀ, ਉਹਦਾ ਪਿਚਕੂ ਨਿਕਲ ਗਿਆ।
<laughs>
ਮਤਲਬ ਇਹ ਦੇਖੋ, ਵਿਗਿਆਨ ਤਾਂ ਐਕਸਪੈਰੀਮੈਂਟ ਕਰਦਾ,
ਸੋ
ਵਿਗਿਆਨੀ ਮਤਲਬ ਜਿਹੜਾ ਆ ਉਹ ਉਹਦੇ ਸਬੂਤ ਜਟਾਉਂਦਾ। ਇੱਥੇ ਤਾਂ ਬਿਨਾਂ ਸਬੂਤਾਂ ਤੇ ਮਤਲਬ ਗੱਲਾਂ ਕੀਤੀਆਂ ਜਾਂਦੀਆਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਇੱਕ ਥਾਂ ਅਸੀਂ ਨਾਟਕ ਕਰਨ ਚਲੇ ਗਏ, ਉੱਥੇ ਨੌ ਗਜੇ ਦੇ ਪੀਰ ਦੀ ਜਗ੍ਹਾ,
ਅੱਛਾ ਜੀ।
ਤੇ ਉਹ ਜੀ ਚਲੋ ਉੱਥੇ ਅਸੀਂ ਪ੍ਰੋਗਰਾਮ ਕੀਤਾ ਤੇ ਬਾਅਦ ਚ ਚਾਹ ਚੂ ਪੀਣ ਲੱਗ ਪਏ। ਕੁਲਪ੍ਰੀਤ ਰਾਣਾ ਸਾਡੇ ਨਾਲ ਉਦੋਂ ਗਿਆ ਸੀ, ਉਦੋਂ ਉਹ ਲਵਲੀ ਯੂਨੀਵਰਸਿਟੀ 'ਚ ਪੜ੍ਹਦਾ ਸੀ।
ਜੀ।
ਉਹ ਕਹਿੰਦਾ ਬਜ਼ੁਰਗਾਂ ਨੂੰ ਬਈ ਬਜ਼ੁਰਗੋ, ਮੈਂ ਮਤਲਬ ਬਹੁਤ ਪੜ੍ਹਿਆ, ਜਿੱਥੋਂ ਤੱਕ ਜਿੰਨਾ ਕੁ ਮੈਂ ਪੜ੍ਹਿਆ, ਮੈਨੂੰ ਨਹੀਂ ਲੱਗਦਾ ਕਿ ਨੌ ਗਜ ਦਾ ਬੰਦਾ ਕੋਈ ਜਿਹੜਾ ਆ ਕੋਈ ਹੋ ਸਕਦਾ।
ਅੱਛਾ ਜੀ।
ਹਾਂਜੀ, ਮੈਨੂੰ ਨਹੀਂ ਮਿਲਿਆ ਇਤਿਹਾਸ ਵਿੱਚ ਨੌ ਗਜ ਦਾ ਬੰਦਾ।
ਜੀ ਜੀ।
ਉਹ ਕਹਿੰਦੇ ਨਹੀਂ ਜੀ, ਸਾਡਾ ਪੀਰ ਨੌ ਗਜ ਦਾ।
ਜੀ ਜੀ।
ਉਹ ਕਹਿੰਦੇ ਦੇਖੋ ਤੁਸੀਂ ਆਪਣੇ ਆਪ 'ਚ ਖੁਸ਼ ਹੋਈ ਚੱਲੋ,
ਹਾਂਜੀ।
ਪਰ ਮਤਲਬ ਮਤਲਬ ਜਿਹੜਾ ਮਤਲਬ ਸੰਸਾਰ ਆ ਉਹ ਸਬੂਤ ਸਬੂਤ ਮੰਗਦਾ।
ਤਾਂ ਬਿਲਕੁਲ ਬਿਲਕੁਲ। ਸੋਚ ਨਹੀਂ ਦਿੰਦੇ, ਵਿਗਿਆਨ ਤੌਰ ਤੇ ਨਹੀਂ ਉਹ ਜਿਹੜੇ ਲੀਡਰ ਚੱਲਦੇ, ਤਾਂ ਪਰਜਾ ਕਿੱਥੋਂ ਚੱਲ ਪਏਗੀ? ਪਰਜਾ ਤਾਂ ਖੁਦ ਇਸ ਦਲਦਲ ਦੇ ਵਿੱਚ ਫਸੀ ਹੋਈ ਆ। ਕਹਿਣ ਦਾ ਮਤਲਬ ਜਿਹੜਾ ਵੀ ਕੋਈ ਰਾਜਨੀਤਿਕ ਲੀਡਰ ਹੈਗਾ, ਤਾਂ ਉਸੇ ਤਰ੍ਹਾਂ ਜਿੱਦਾਂ ਤੁਸੀਂ ਬੀਐਸਪੀ ਦੇ ਪ੍ਰਧਾਨ ਜੀ ਦੀ ਗੱਲ ਕੀਤੀ, ਹੁਣ ਜਿਹੜੇ ਲੋਕ ਅੰਧ ਵਿਸ਼ਵਾਸ ਵਿੱਚ ਫਸੇ ਹੋ ਆ, ਉਹਨਾਂ ਨੂੰ ਏਦਾਂ ਲੱਗਦਾ ਹੈਗਾ ਵੀ ਇੱਕ ਵਾਰ ਸਾਡੇ ਹੱਥ ਸੱਤਾ ਆ ਜਾਵੇ, ਬਾਕੀ ਤਾਂ ਫਿਰ ਅਸੀਂ ਜਿਹੜੇ ਆ ਵਿਗਿਆਨ ਤੌਰ ਤੇ ਲੋਕਾਂ ਨੂੰ ਸੁਧਾਰਾਂਗੇ। ਰਾਣਾ ਸਾਹਿਬ, ਲੋਕ ਵੀ ਉਸ ਤਰ੍ਹਾਂ ਦੇ ਹੋਏ ਹੋਏ ਹੈਗੇ ਆ। ਤੇ ਜਿਹੜੇ ਹੁਣ ਰਾਜਨੀਤਿਕ ਲੋਕ ਹੈਗੇ, ਦੇਖੋ ਜਿਹੜੇ ਰਾਜਨੀਤਿਕ ਲੋਕ ਹੈਗੇ ਆ ਨਾ, ਉਹਨਾਂ ਨੂੰ ਜਿਹੜਾ ਸਾਰਿਆਂ ਨੂੰ ਖੁਸ਼ ਰੱਖਣਾ ਪੈਂਦਾ ਹੈਗਾ, ਬੇਸ਼ੱਕ ਉਹਨਾਂ ਨੂੰ ਕੋਈ ਵੋਟਾਂ ਪਾਵੇ ਚਾਹੇ ਨਾ ਪਾਵੇ, ਠੀਕ ਹੈ ਨਾ, ਵੋਟ ਲੈਣ ਲਈ ਬਹੁਤ ਕੁਝ ਕਰਨਾ ਪੈਂਦਾ ਹੈਗਾ।
ਮੈਂ
ਪਰ ਜਿਨ੍ਹਾਂ ਨੇ ਇੰਨੇ ਸੌ ਸਾਲ ਰਾਜ ਕੀਤਾ ਹੈਗਾ, ਉੱਨੀ ਸੌ ਪੰਜਾਹ ਤੋਂ ਬਾਅਦ ਲਾ ਲਓ, ਉਹ ਤੋਂ ਪਹਿਲਾਂ ਲਾ ਲਓ, ਠੀਕ ਹੈ ਨਾ, ਪਰ ਉਹਨਾਂ ਨੇ ਕੀ ਕਰ ਦਿੱਤਾ ਹੈਗਾ, ਸੋਚਣ ਵਾਲੀ ਤਾਂ ਇਹ ਵੀ ਗੱਲ ਹੈਗੀ ਆ ਨਾ। ਹੁਣ ਇੱਕ ਜਿਹੜੀ ਹਵਾ ਵਹਿ ਰਹੀ ਹੈਗੀ ਆ, ਇੱਕ ਹਵਾ ਵਹਿ ਰਹੀ ਅੰਧ ਵਿਸ਼ਵਾਸ ਦੀ, ਲੋਕਾਂ ਦੀ ਜਿਹੜੀ ਬੁੱਧੀ ਦੇਖਣੀ ਪੈਂਦੀ ਆ, ਉਸ ਢੰਗ ਨਾਲ ਬੰਦੇ ਨੂੰ ਥਾਂ ਥਾਂ ਜਾਣਾ ਪੈਂਦਾ ਹੈਗਾ। ਪਰ ਲੋਕਾਂ ਨੂੰ ਵੀ ਸਮਝ ਲੈਣੀ ਚਾਹੀਦੀ ਆ, ਡੇਰਿਆਂ ਨੂੰ ਵੀ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਭਾਈ ਲੋਕਾਂ ਦਾ ਕਿੱਥੇ ਭਲਾ ਹੈਗਾ। ਸੋ ਜ਼ਿਆਦਾ ਗੱਲ ਨਾ ਵਧਾਦਾ ਹਾਂ, ਇੱਕ ਮੈਂ ਸ਼ਬਦ ਸਤਿਕਾਰਯੋਗ ਸਾਥੀ ਆਪ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਭਗਵਤ ਗੀਤਾ ਦੇ ਵਿੱਚ ਜਿਹੜਾ ਚੈਪਟਰ ਇੱਕ ਸੌ ਇਕੱਤੀ ਹੈਗਾ, ਉਹ ਸ਼ਲੋਕ ਦੇ ਵਿੱਚ ਲਿਖਿਆ ਕਿ ਜੱਗ ਕਰਨ ਨਾਲ ਮੀਂਹ ਪੈਂਦਾ ਹੈਗਾ। ਸਾਰੀ ਵਿਧੀ ਵੈਦ ਨੇ ਲਿਖੀ ਆ, ਠੀਕ ਹੈ ਨਾ ਜੀ। ਵਿਧੀ ਜਿਹੜੀ ਆ ਉਹ ਵੇਦ ਵੇਦ ਵਿਆਸ ਨੇ ਲਿਖੀ ਹੈਗੀ ਆ ਵੀ ਜੱਗ ਕਰਨਾ ਮੀਂਹ ਪੈਂਦਾ। ਹੁਣ ਸਾਡੇ ਸਤਿਗੁਰੂ ਕੀ ਕਹਿ ਕੇ ਕਹਿੰਦੇ, ਨਾਨਾ ਗਿਆਨ ਪੁਰਾਣ ਵੇਦ ਚੌਂਤੀ ਅੱਖਰ ਮੇ ਨਾਹੀ। ਕਹਿੰਦੇ ਵਿਆਸ ਵਿਚਾਰੇ ਕਰੇ ਪਮਾਰਥ ਰਾਮ ਸਰ ਨਾਹੀ। ਹੁਣ ਉਹ ਕਹਿੰਦੇ ਭਾਈ ਇਹ ਜਿਹੜੇ ਖਿਆਲ ਆ ਨਾ ਵੀ ਸਾਡੇ ਅੱਖਰਾਂ ਦੇ ਵਿੱਚ ਨਹੀਂ ਹੈਗਾ, ਜਿਹੜੇ ਵਿਚਾਰ ਇਹ ਜਿਹੜੇ ਵੇਦ ਵਿਆਸ ਕਰ ਰਿਹਾ ਹੈਗਾ, ਪਮਾਰਥ ਇਹਨੂੰ ਨਾਂ ਦੇ ਰਿਹਾ ਹੈਗੇ ਆ, ਇਹ ਬਿਲਕੁਲ ਨਹੀਂ ਹੈਗਾ। ਅੱਗੇ ਕੀ ਕਹਿੰਦੇ, ਕਾਜੀ ਕੂੜ ਬੋਲ ਬਿਖ ਖਾਈ, ਬ੍ਰਾਹਮਣ ਖਾਵੇ ਜੀਆ ਘਾਈ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੋਂ ਉਜਾੜੇ ਕੇ ਪੰਧ। ਇਹ ਜਿਹੜੇ ਰਾਜਨੀਤਿਕ ਲੋਕ ਆ, ਪੁਜਾਰੀ ਲੋਕ ਆ, ਬ੍ਰਾਹਮਣ ਜਿਹੜੇ ਵਹਿਮਾਂ ਪਖੰਡਾਂ ਵਿੱਚ ਪਾਉਂਦੇ ਆ। ਅੱਜ ਤਾਂ ਹੁਣ ਪਹਿਲਾਂ ਤਾਂ ਬ੍ਰਾਹਮਣ ਦੀ ਜਿਹੜੀ ਫਿਲਾਸਫੀ ਜਾਣੀ ਕਿ ਜੜ ਜਿਹੜੀ ਅੰਧ ਵਿਸ਼ਵਾਸ ਦੀ ਉਹ ਬ੍ਰਾਹਮਣ ਆ, ਪਰ ਹੁਣ ਸਾਡੇ ਵਿੱਚ ਪੁਜਾਰੀ ਪੈਦਾ ਹੋ ਗਏ ਉਹ। ਕਾਜੀ
ਜੀ
ਕਾਜੀ ਕੂੜ ਬਿਖ ਖਾਈ, ਬ੍ਰਾਹਮਣ ਖਾਵੇ ਜੀਆ ਘਾਈ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੋਂ ਉਜਾੜੇ ਕੇ ਕਾ ਬੰਦ, ਯਾਨੀ ਕਿ ਜਿਹੜਾ ਉਜਾੜੇ ਦਾ ਹੈ ਇਹਨਾਂ ਦਾ, ਇਹਨਾਂ ਨੇ ਐਨ ਖਲਾਰਾ ਪਾਇਆ ਹੋਇਆ ਹੈ। ਸੋ ਸਤਿਕਾਰਯੋਗ ਸਾਥੀਓ, ਜਿਹੜਾ ਕਾਜ਼ੀਆ ਕੂੜ ਬੋਲ ਕੇ ਬਿੱਖ ਖਾ ਰਿਹਾ ਹੈਗਾ ਲੋਕਾਂ ਨੂੰ ਲੁੱਟ ਕੇ, ਇਸੇ ਤਰ੍ਹਾਂ ਰਾਜਨੀਤਿਕ ਜਿਹੜੇ ਆ ਬਿੱਖ ਖਾ ਰਹੇ ਹੈਗੇ ਆ। ਪਰ ਸਤਿਕਾਰਯੋਗ ਸਾਥੀਓ, ਬਿੱਖ ਉਹ ਤਾਂ ਖਾ ਰਹੇ ਆ ਕਿਉਂਕਿ ਲੋਕ ਅੰਧ ਵਿਸ਼ਵਾਸ ਚੋਂ ਨਿਕਲ ਨਹੀਂ ਰਹੇ ਹੈਗੇ। ਸੋ ਰਾਣਾ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸਾਂ ਨੇ ਉਹ ਜਿਹੜਾ ਦਲੀਆ ਐਤਵਾਰ ਨੂੰ ਦਿੰਦੇ ਆ ਤੇ ਪਾਣੀ ਕਿੰਨਾ ਥੱਲੇ ਚੱਲ ਗਿਆ, ਅੱਜ ਵੀ ਅਗਰ ਲੋਕ ਨਾ ਸਮਝੇ, ਵਿਗਿਆਨ ਨੂੰ ਨਾ ਸਮਝੇ, ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੈਗਾ। ਜਿੰਨਾ ਵੀ ਪਾਣੀ ਦਾ ਬਚਾਅ ਹੋ ਸਕਦਾ ਉਹ ਮਨੁੱਖ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਕੁਦਰਤ ਦਾ ਇੱਕ ਸੋਮਾ ਹੈ।